ਬਾਬੇ ਹੋ ਕੀ ਆ ਚਾਲਾ ਹੋ ਟਿਕਟਾਂ ਸਾਰੇ ਜਾਨਵਰ ਪੰਛੀ ਓਕੇ ਹੋਣਗੇ ਬਈ। ਤੇ ਪਹਿਲਾ ਨੰਬਰ ਕਰੀਏ ਤੇ ਪਹਿਲਾ ਨੰਬਰ ਤੁਹਾਨੂੰ ਪਤਾ ਹੀ ਹੈ ਕਿਹੜਾ ਕਰ ਦਿੰਦੇ ਆ। ਸਾਹਮਣੇ ਬੈਠੇ ਕਬੂਤਰੀ, ਇਹ ਆਂਡੇ ਰੱਖਣ ਦੀ ਤਿਆਰੀ ਚਾਹੇ, ਪਰ ਇਹ ਕਰਦੀ ਨਹੀਂ ਕੋਈ ਕੰਮ। ਤੇ ਪਹਿਲਾਂ ਤਾਂ ਪਾਣੀ ਖੜ ਜੋ, ਗੰਦਾ ਹੋ ਰਿਹਾ ਨਾ, ਚੇਂਜ ਕਰਦੇ। ਫੰਗ ਫੁੰਗ ਜੇ ਬਾਹਲੇ ਛੱਡ ਦਿੰਦੇ ਨੇ। ਤੇ ਅੱਜ ਬਈ ਹਨਾ ਸਵੇਰੀ ਸਵੇਰੀ ਛੱਡਦੇ ਆਪਾਂ ਇਹਨਾਂ ਨੂੰ। ਅੱਜ ਆਪਾਂ ਇੱਕ ਦੋ ਵਜੇ ਨੂੰ ਛੱਡਦੇ, ਅੱਜ ਸਵੇਰੇ ਜਾਣਗੇ ਹਨਾ ਇਹ। ਨਾਲੇ ਠੰਡਾ ਮੌਸਮ ਮਾੜਾ ਜਿਹਾ। ਆ ਜਾ ਪੱਠਿਆ, ਐ ਨਾ ਕਰਿਆ ਕਰ ਤੂੰ, ਆ ਜਾ। ਆ ਗਿਆ ਬਈ, ਇਹਨੂੰ ਉਡਾ ਦਈਏ। ਲਓ ਬਾਬਾ ਇੱਕ ਲਾ ਤੇ ਹੁਣ ਉਡਾਈਏ ਇਹ। ਆਇਆ ਕਬੂਤਰੀਏ, ਅੱਜ ਦਿਖਾ ਕੇ ਉਡਾਉਣੇ। ਚੜ ਗਈ। ਲਓ ਜੀ ਦੋ ਉਡਾ ਤੇ ਤੇ ਖੜ ਜਾ, ਇਹ ਤਾਂ ਅੰਡਾ ਦੇਖੀ। ਤੇ ਹੁਣ ਉਡਾਈਏ ਵੀ ਚਿੱਟੀਆਂ ਵਾਲੀ ਨੂੰ, ਠੀਕ ਆ। ਆਂਡਿਆਂ ਦੇ ਬਹਿ ਕਾਲਾ ਚੀਨਾ, ਇਹਨੂੰ ਵੀ ਉਡਾਉਣਾ ਜ਼ਰੂਰੀ ਹੈ ਉਹਨਾਂ ਨੇ ਨਾਲ, ਤੁਹਾਨੂੰ ਪਤਾ ਹੈ, ਠੀਕ ਹੈ। ਲਓ ਬਾਬਿਓ, ਲਓ ਜੀ, ਇਹ ਵੀ ਉਡਾਤੀ ਤੇ ਹੁਣ ਉੱਡ ਲੈਣਗੇ ਆਪਦਾ ਠੰਡੇ ਮੌਸਮ ਦੇ ਵਿੱਚ ਬਾਬਿਓ। ਤੇ ਆਹ ਤਿੰਨ ਜਾਨਵਰ ਤਾਂ ਆਪਣੇ ਆ ਗਏ ਬਈ, ਠੀਕ ਹੈ, ਜਿਹੜੇ ਆਪਣੇ ਉਡਾਏ ਸੀਗੇ। ਤੇ ਬਈ ਆਹ ਦੋ ਥੱਲੇ ਛੱਡ ਰੱਖੇ ਨੇ ਹਨਾ, ਤੇ ਪੂਰੀ ਹਨਾ ਕਬੂਤਰ ਆਹ ਲਿਆਉਣ ਦੀ ਕੋਸ਼ਿਸ਼ ਕਰੀ ਨੇ। ਉਹ ਬਹਿ ਬਈ ਨਵਾਂ ਕਬੂਤਰ ਜਿਹੜਾ ਦੋ ਤਿੰਨ ਦਿਨਾਂ ਦਾ ਫਿਰਦਾ, ਠੀਕ ਹੈ। ਆ ਬੈਠਾ, ਠੀਕ ਆ ਬਈ, ਇਹ ਬੈਠਾ ਕਬੂਤਰ। ਹੁਣ ਇਹ ਮੈਨੂੰ ਕਬੂਤਰ ਹੀ ਲੱਗਦਾ, ਕਬੂਤਰ ਹੀ ਲੱਗਦੀ, ਵੱਡਾ ਕਬੂਤਰ ਲੱਗਦਾ ਮੈਨੂੰ ਹਨਾ। ਆਹ ਦੇਖੋ ਹਨਾ, ਕਬੂਤਰ ਤਾਂ ਆਪਣੇ ਹਨਾ ਉੱਤੇ ਬੈਠੇ ਨੇ। ਚਲੋ ਕੋਈ ਨਾ, ਇਹਨਾਂ ਨੂੰ ਬੈਠੇ ਰਹਿਣ ਤੇ ਇਹਨਾਂ ਨੂੰ ਅੰਦਰ ਕਰ ਦਈਏ, ਕਿਉਂਕਿ ਚੱਟੀਆਂ ਵਾਲੀ ਆ ਜਾਂਦੀ ਹੈ ਨਾ ਇੱਧਰ ਉੱਡ ਕੇ ਜੇ। ਚਲੋ ਅੰਦਰ। ਇਹ ਮੈਂ ਬਈ ਹੁਣ ਜ਼ੂਮ ਕਰਕੇ ਦੇਖਿਆ, ਕਾਲੀ ਨੋਕ ਦਾ ਕਬੂਤਰ ਆ ਉਹ ਜਿਹੜਾ ਹਨਾ, ਤੀਹ ਐਕਸ ਜ਼ੂਮ ਕਰਿਆ ਮੈਂ ਉਹਦੇ ਉੱਤੇ, ਠੀਕ ਆ। ਕਾਲੀ ਨੋਕ ਦਾ ਕਬੂਤਰ ਆ ਉਹ। ਹੁਣ ਤੁਸੀਂ ਹਿਸਾਬ ਲਾ ਲਓ ਕਿਹੋ ਜਿਹਾ ਹੋਣਾ ਹਨਾ ਬਾਬਿਓ। ਤੇ ਕਰਦੇ ਸ਼ੇਅਰ ਬਈ ਜੇ ਆਉਂਦਾ ਹੁੰਦਾ ਬਾਬਿਓ। ਆ ਗਿਆ ਜਮੀ ਨੇੜੇ ਕਬੂਤਰ ਤਾਂ, ਆ ਪੈ ਗਿਆ ਬਈ ਜਮੀ, ਇੱਥੋਂ ਮੁੜ ਕੇ ਗਿਆ ਇੱਥੋਂ ਹਨਾ। ਤੇ ਓਏ ਆਏ ਓਏ ਆਏ ਓਏ ਆਏ ਆਏ, ਡਰ ਨਾ ਜਾਈ ਮਿੱਠਿਆ, ਡਰ ਨਾ ਜਾਈ, ਖੜ ਜੋ ਬਾਬਿਓ। ਨਹੀਂ ਕਰਦੇ ਬਾਬੇ। ਹੋ ਬੈਠਾ ਨਾ ਕਬੂਤਰ ਸਾਹਮਣੇ, ਤੇ ਬਾਬੇ ਜਮੀ ਆ ਗਿਆ ਸੀ, ਮਾੜੀ ਜਿਹੀ ਕੱਚ ਰਹਿ ਗਈ, ਪਤਾ ਨਹੀਂ ਪਤਾ ਨਹੀਂ ਕਿਵੇਂ ਰਹਿ ਗਿਆ ਬਈ ਹਨਾ। ਇਹ ਛਾਤਰੀ ਤੇ ਨਹੀਂ ਆਉਂਦਾ, ਪਤਾ ਨਹੀਂ ਕਿਆ ਤੋਂ। ਬਾਕੀ ਇਹਨੂੰ ਫੜ ਕੇ ਦੇਖਦੇ ਆ ਕੀ ਕਹਿੰਦਾ ਹਨਾ। ਚਿੱਟੀਆਂ ਵਾਲੀ ਯਾਰ ਬਾਰੀ ਬਾਰੀ ਆਈ ਜਾਂਦੀ ਆ ਨੀਚੇ। ਤੇ ਆਪਾਂ ਐਂ ਕਰਦੇ ਆ, ਇੱਧਰ ਵਾਲੇ ਕਬੂਤਰਾਂ ਨੂੰ ਵੀ ਕੱਢੇ ਦਿੰਦੇ ਅੱਜ। ਹੋਰ ਯਾਰ ਇੱਧਰੋਂ ਕੱਲੇ ਕਬੂਤਰ ਹੀ ਕੱਢ ਦਿੰਦੇ ਆ, ਕਬੂਤਰ ਨਹੀਂ ਕੱਢਦੇ। ਆ ਜਾ ਕਬੂਤਰੀ, ਕਿਉਂਕਿ ਚਿੱਟੀ ਕਰਕੇ ਨਾ ਚਮਕਦੀ ਆ। ਬਾਬਿਓ ਆ ਗਿਆ ਫਾਈਨਲ, ਆ ਬਹਿ ਗਿਆ ਆ ਕੇ। ਠੀਕ ਆ ਬਾਈ, ਇਹ ਲਾਲ ਚੀਨਾ ਜਾਂ ਤਾਂ ਲਓ ਜੀ ਬਾਬਿਓ ਆ ਗਿਆ, ਜਮੀ ਨੀਵੇਂ ਆ ਗਿਆ ਹੁਣ ਤਾਂ, ਜਮੀ ਜਮੀ ਨੀਚੇ ਆ ਗਿਆ ਬਈ। ਤੇ ਮੈਂ ਮਾੜਾ ਜਿਹਾ ਹੁਣ ਕਰਾਂ ਹਨਾ, ਅਣਗਹਿਲੀ ਨਾ ਕਰਾਂ, ਮੈਂ ਪਿੱਛੇ ਮੁੜ ਜਾਣਾ ਹਨਾ। ਆਪਾਂ ਲੁੱਕ ਜਾਣਾ ਜਦੋਂ ਨੀਚੇ ਜਾ ਗਿਆ ਖੁੱਡਾ ਖੋਲ ਕੇ। ਇਹ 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 ਆ ਗਿਆ, ਇਹ ਆ ਗਿਆ ਬਈ ਫਾਈਨਲ। ਲਓ ਬਾਬਿਓ ਕਬੂਤਰ ਆ ਗਿਆ। ਤੇ ਹੁਣ ਇਹਨੂੰ ਅੰਦਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੋਈ ਘੈਂਟ ਜੀ ਹਨਾ, ਤਰਕੀਬ ਸੋਚੀ ਕਿਹੜੀ। ਠੀਕ ਆ ਬਾਬਿਓ, ਖਰਚ ਪਹਿਲਾਂ ਤਾਂ ਆਪਾਂ ਖੁੱਡਾ ਖੋਲੀਏ ਪਰਾਂ ਦੀ ਜਾ ਕੇ। ਕਬੂਤਰ ਜਮੇ ਵੀ ਡਰ ਰਿਹਾ ਬਾਬਿਓ। ਤਾਂ ਲਓ ਜੀ ਬਾਬਿਓ ਖੁੱਡਾ ਖੋਲਤਾ ਆਪਾਂ ਨੇ। ਚਲੋ ਖੁੱਡੇ 'ਚ ਖੁੱਡੇ 'ਚ ਖੁੱਡੇ 'ਚ। ਤਾਂ ਲਓ ਜੀ ਬਾਬਿਓ ਖੁੱਡੇ 'ਚ ਕਰਦੇ ਆ। ਚਲੋ ਚੱਲ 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 ਚੱਲ। ਤਾਂ ਲਓ ਜੀ ਬਾਬਿਓ ਫਾਈਨਲ ਆਪਣਾ ਆਪਣੀ ਮਿਹਨਤ ਜਾਰੀ ਰਹੀ ਤੇ ਕਬੂਤਰ ਆਪਾਂ ਨੇ ਫੜ ਲਿਆ। ਠੀਕ ਹੈ, ਫਾਈਨਲ। ਠੀਕ ਆ ਬਾਬਿਓ। ਤੇ ਆ ਵੀ ਰਤਨ ਜੋੜੀ ਇੱਧਰ ਹੀ ਆ ਗਈ। ਓਏ ਦੇਖੀ, ਉਹ ਦੇਖੀ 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 ਕਬੂਤਰ ਤਾਂ ਦੇਖੀਏ ਕਿਹੇ ਜਿਹਾ ਹੈ। ਕਬੂਤਰ ਦਾ ਬਾਬੇ ਭੁੱਖਾ ਬਾਬੇ ਹਨਾ, ਬਹੁਤ ਦਿਨਾਂ ਦਾ ਵਿਚਾਰਾ ਹਨਾ। ਤਾਂ ਲਓ ਜੀ ਬਾਬਿਓ ਦੇਖੋ, ਕਹਿੰਦੇ ਕਬੂਤਰ ਹੈ ਨਵਾਂ, ਇਹ ਫਿਰਦਾ ਬਈ ਬਹੁਤ ਦਿਨਾਂ ਦਾ ਹਨਾ, ਇੱਕ ਦੋ ਦਿਨਾਂ ਦਾ ਫਿਰਦਾ ਇਹ ਕਬੂਤਰ। ਮੈਂ ਕਿਹਾ ਚੱਲ ਆ ਜਾਊਗਾ ਆ ਜਾਊਗਾ, ਤੇ ਇਹ ਕਬੂਤਰ ਫੜਿਆ ਅੱਜ ਖੱਟੀਆਂ ਅੱਖਾਂ ਦਾ। ਲਓ ਬਾਬਿਓ ਫੜ ਸੁਣ ਸਮਾਰ ਕੇ ਜੇ ਬਾਬਿਓ, ਹੁਣ ਦੇਖੋ ਕਹਿੰਦੇ ਸਮਾਰ ਕੇ ਜੇ ਹੈ। ਹਾਂ ਲਓ ਬਾਬਿਓ ਇਹ ਕਬੂਤਰ ਆ ਬਈ, ਦੇਖੋ ਖੱਟੀਆਂ ਅੱਖਾਂ ਦਾ ਕਬੂਤਰ ਆ ਹਨਾ। ਤੇ ਹੁਣ ਇਹਨੂੰ ਰੱਖਾਂਗੇ। ਤੇ ਭੁੱਖਾ ਬਹੁਤ ਆ ਨਾ ਵੀ ਵਿਚਾਰਾ ਬਹੁਤ ਦਿਨਾਂ ਦਾ। ਤੇ ਆਪਾਂ ਇਹਨੂੰ ਐਂ ਕਰਦੇ ਆ, ਜਾਲੀ 'ਚ ਛੱਡ ਕੇ ਪਹਿਲਾਂ ਤਾਂ ਇਹਨੂੰ ਦਾਣਾ ਪਾਣੀ ਖਵਾਉਣੇ ਆ। ਠੀਕ ਹੈ, ਇੱਧਰ ਇੱਧਰ ਵਾਲੇ ਖੁੱਡੇ 'ਚ ਲੈ ਉਹ ਕਬੂਤਰਾ ਲੈ ਨਜ਼ਾਰੇ ਉਰੇ ਤੂੰ। ਠੀਕ ਆ, ਤੈਨੂੰ ਪਾਉਣਾ ਦਾਣੇ।
ਤੇ ਬਾਬੇ ਹਾਂ ਆਹ ਜੋੜੀ ਨੂੰ ਤੰਗ ਕਰੀ ਜਾਂਦੇ ਨੇਗੇ, ਹਿਰਸਿਆਂ ਜੋੜੀ ਨੂੰ, ਇਹਨਾਂ ਨੂੰ ਛੱਡਿਆ ਹੀ ਅੱਡ। ਚਲੋ ਕਰਦੇ ਹਾਂ, ਪਹਿਲਾਂ ਤਾਂ ਦਾਣੇ ਖਵਾਈਏ ਇਹਨੂੰ, ਭੁੱਖਾ ਨਾ ਵਿਚਾਰਾ, ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਭੁੱਖਾ ਬਈ, ਜਮੀ ਨਾਲ ਲੱਗਿਆ ਪਿਆ ਢਿੱਡ। ਲੈ ਓਏ ਆਇਆ ਆਇਆ, ਪਤਾ ਕੋਈ ਨਾ, ਖਾ ਲਾ ਅੱਜ ਰੱਜ ਕੇ ਹੈ। ਉਰੇ ਤਾਂ ਤੈਨੂੰ ਰਜਾ ਕੇ ਰੱਖਿਆ ਕਰਾਂਗੇ, ਉਰੇ ਨੀ ਤੈਨੂੰ ਭੁੱਖਾ ਰੱਖਦੇ। ਤੂੰ ਕਿਹੜਾ ਸਾਡੀ ਬਸ ਤੂੰ ਸਹਾਇਤਾ ਕਰੀ ਹਨਾ। ਤੇ ਜੇ ਨਿਕਲਿਆ ਬਈ ਕਬੂਤਰ ਜਾਂ ਕਬੂਤਰੀ ਹਨਾ, ਇਹਦਾ ਜੋੜਾ ਦੇਖਦੇ ਆ, ਫਿਰ ਜੋੜਾ ਲਵਾ ਦਾਂਗੇ। ਬਾਕੀ ਦੇਖਦੇ ਆ ਨਾ ਕੀ ਬਣਦਾ। ਤੇ ਲੱਗ ਗਿਆ ਖਾਣ ਦਾਣੇ ਤਾਂ, ਆ ਦੇਖੋ ਭੁੱਖਾ ਵੀ ਕਬੂਤਰ ਤਾਂ ਨਾ। ਤੇ ਪਾਣੀ ਵੀ ਰੱਖ ਦਿੰਦੇ ਆ ਕਿਸੇ ਚੀਜ਼ 'ਚ। ਹਾਂਜੀ ਬਾਬਿਓ, ਤੇ ਆਹ ਕਰਤੇ ਬਈ ਅੰਦਰ ਸਾਰੇ, ਠੀਕ ਹੈ, ਜਾਨਵਰ ਜਿੰਨੇ ਵੀ ਸੀਗੇ। ਤੇ ਬਾਬੇ ਫੜਿਆ ਹੋਇਆ ਕਬੂਤਰ ਇੱਧਰ ਕਰ ਰੱਖਿਆ ਆਪਾਂ ਨੇ, ਆ ਬੈਠਾ, ਠੀਕ ਆ। ਤੇ ਇਹਦਾ ਵੀ ਕਰਦੇ ਆ ਕੋਈ ਹੀਲਾ ਹਨਾ, ਤੇ ਬਾਬੇ ਕਰਦੇ ਆ ਸ਼ੇਅਰ ਕਰਾ ਜੀ ਬਾਬਿਓ। ਤੇ ਕਬੂਤਰੀ ਇੱਧਰ ਹੀ ਛੱਡਤੀ ਆ ਨਾ ਬਈ, ਤੇ ਇਹ ਕਬੂਤਰੀ ਕਿਸੇ ਦੀ ਨਹੀਂ ਹੈਗੀ ਬਈ, ਠੀਕ ਹੈ, ਤੁਹਾਨੂੰ ਸਿੱਧੀ ਸਿੱਧੀ ਗੱਲ ਦੱਸਦਾ। ਇਹ ਕਬੂਤਰੀ ਮਤਲਬ ਅਣਜਾਣ ਨਹੀਂ ਹੈਗੀ, ਇਹ ਕਬੂਤਰੀ ਆਪਣੇ ਲਵੀ ਗਈ ਹੋਈ ਹੈ, ਠੀਕ ਹੈ। ਤੁਹਾਨੂੰ ਮੈਂ ਦੱਸਦਾ ਸਾਰੀ ਇਹਦੀ ਹਿਸਟਰੀ। ਤੇ ਇਹ ਕਬੂਤਰੀ ਉਹ ਆ ਬਈ ਜਿਹੜੇ ਆਪਣੇ ਰਵੀ ਕਿਆ ਰਵੀ ਵਾਲੇ ਨੇ ਬਈ, ਰਵੀ ਵਾਲੇ ਜਾਨਵਰ ਹੁੰਦੇ ਸੀ ਪਹਿਲਾਂ ਪੁਰਾਣਿਆਂ ਚੋਂ, ਠੀਕ ਹੈ। ਕਬੂਤਰੀ ਬਹੁਤ ਚੰਗੀ ਹੈ ਕਹਿੰਦੇ, ਉਹ ਹੁਣ ਅੱਜ ਮੈਂ ਦਿਖਾਈ ਸੀਗੀ, ਉਹ ਕਹਿੰਦਾ ਇਹ ਤਾਂ ਆਪਣੇ ਵਾਲੀ ਹੈ ਕਹਿੰਦਾ। ਇਹਦਾ ਬਈ ਹਾਂ ਪਹਿਲਾਂ ਪੈਰ ਵੀ ਉਹ ਸੀਗਾ, ਮਤਲਬ ਇਹਦਾ ਪੈਰ ਵੀ ਪਹਿਲਾਂ ਇਹ ਲੋਕ ਹੋ ਗਈ ਸੀ ਹੈ ਨਾ, ਮਤਲਬ ਵੀ ਢਿੱਲੀ ਜਿਹੀ ਬਾਹਲੀ ਹੋ ਗਈ ਸੀ, ਅਨੁਰਾਗ ਕਹਿਣ ਦੇ ਦਿੱਤੀ ਸੀ ਇਹ ਕਬੂਤਰੀ। ਤੇ ਉਹਨਾਂ ਲਵੇ ਖੜੀ ਨਹੀਂ ਹੈਗੀ ਇਹ, ਇਹ ਲੰਘ ਗਈ, ਮਤਲਬ ਵੀ ਉਹਨਾਂ ਲਵੇ ਲੱਗੀ ਨਹੀਂ ਹੈਗੀ, ਉਹਨੂੰ ਲਾਉਣ ਦੀ ਕੋਸ਼ਿਸ਼ ਕਰੀ, ਇਹ ਖੜੀ ਨਹੀਂ ਹੈਗੀ ਪਰ ਬਈ, ਠੀਕ ਆ। ਇਹ ਇਹ ਲੰਘ ਗਈ ਐਂ, ਫਿਰ ਕਿਸੇ ਨੇ ਫੜ ਫੁੜ ਲਈ ਹੋਣੀ, ਫੜ ਕੇ ਨੱਪ ਲਈ ਹੋਣੀ ਹੈ ਨਾ ਬਈ, ਤੇ ਕੈਂਚ ਕੂੰਚ ਮਾਰਤੀ ਹੋਣੀ, ਕੈਂਚੀ ਪਾਤੀ ਹੋਣੀ, ਠੀਕ ਹੈ। ਹੁਣ ਫੇਰ ਡਾਉਣ ਦੀ ਕੋਸ਼ਿਸ਼ ਕਰੀ, ਉਹਨੂੰ ਭੱਜਿਆ ਹੀ ਬਈ, ਇਹ ਖੜਨ ਵਾਲੀ ਕਬੂਤਰੀ ਨਹੀਂ ਹੈਗੀ ਹੈ ਨਾ। ਚਲੋ ਕੋਈ ਨਾ, ਥੋੜ੍ਹਾ ਚਿਰ ਹੋਰ ਰੱਖ ਕੇ ਇਹਨੂੰ, ਤੇ ਇਹਦਾ ਜੋੜਾ ਵੀ ਲਵਾ ਦਾਂਗੇ ਆ ਲਾਲ ਚੀਨੀ ਨਾਲ, ਠੀਕ ਹੈ। ਫਿਰ ਦੇਖੋ ਬੱਚੇ ਕਿੰਨੇ ਕਰੜੇ ਨਿਕਲਣਗੇ, ਠੀਕ ਹੈ। ਕਬੂਤਰ ਦੋਨੇ ਚੰਗੇ ਆ, ਆਹ ਕਬੂਤਰੀ ਵੀ ਚੰਗੀ ਹੈ, ਕਬੂਤਰੀ ਆ ਪਰ ਹੈ ਨਾ ਬਈ, ਇਹਨੂੰ ਵੱਡਾ ਕਬੂਤਰ ਲੱਗਿਆ ਉੱਥੇ ਬੈਠਾ, ਠੀਕ ਹੈ। ਤੇ ਹੁਣ ਆਪਾਂ ਜਾ ਕੇ ਆਵਾਂਗੇ ਲਹਿਰੇ ਬਈ, ਠੀਕ ਹੈ, ਐਲ ਈ ਡੀ ਤਾਂ ਕਰਕੇ ਲੇਟ ਹੋ ਗਏ ਵਲੋਗ 'ਚ। ਚਲੋ ਕੋਈ ਨਾ, ਆਹੀ ਦਿਖਾਉਣੇ ਸੀ ਬਸ। ਤਾਂ ਵਾ ਵੀ ਦਾਣੇ ਪਾਤੇ ਤੇ ਕੁੰਡੇ 'ਚ ਬਸ ਦਵਾਈ ਪਾ ਕੇ ਪਾਣੀ ਪਾ ਦਿੰਦੇ ਹਾਂ, ਓਕੇ ਹੋ ਜੂ ਜੀ। ਬਾਬੇ ਪਾਣੀ ਵੀ ਪਾਤਾ ਇਹਨਾਂ ਨੂੰ, ਠੀਕ ਹੈ। ਤੇ ਹੁਣ ਇਹਨੂੰ ਢੱਕ ਦਿੰਦੇ ਹਾਂ। ਪੀਲਾ ਕਾਲੇ ਚੀਨਾ, ਹਾਂ ਕਾਲਾ ਚੀਨਾ ਜੀ ਇਹੀ ਨਹੀਂ ਮਾਣ ਹੈਗਾ ਖੁੱਡੇ 'ਚ, ਬਾਕੀ ਸਾਰੇ ਠੀਕ ਨੇ ਹਨਾ।
ਵੀ ਇਹ ਬਸ ਇਹੀ ਮਗਰ ਪੈਂਦਾ ਕੱਲਾ, ਤੂੰ ਸੇਵਾ ਹੀ ਕਰ ਲਿਆ ਕਰ ਆਂਡਿਆਂ ਦੀ। ਹੋਰ ਪਰ ਬੈਠਾ ਤਾਂ ਰਹਿਣਾ ਚੁੱਪ ਚਪੀਤਾ। ਤੇ ਬਸ ਇਹ ਵੀ ਇਹਨੇ ਤਿਆਰੀ ਆ ਨਾ ਬਈ ਆਂਡੇ ਰੱਖਣ ਦੀ, ਬਸ ਇਹ ਪਤਾ ਨਹੀਂ ਕਦੋਂ ਕਦੋਂ ਰੱਖਣਗੇ ਨਾ, ਪਤਾ ਨਹੀਂ ਲੱਗਦਾ। ਤੇ ਚਲੋ ਬਾਬੇ, ਕਰ ਦਿੰਦੇ ਵਲੌਗ ਐਂਡ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ ਕੱਲ੍ਹ ਵਾਲੇ ਦੇ ਵਿੱਚ। ਤੇ ਅੱਜ ਵਾਲੀ ਕਬੂਤਰੀ ਬਹੁਤ ਵਧੀਆ ਹਨਾ ਫੜੀ ਗਈ, ਚਲੋ ਵਧੀਆ ਨਾ, ਆਪਣੇ ਹੱਥ ਲਾ ਕੇ ਉਰੋਂ ਕਿਤੇ ਜਾਣ ਦਿੰਦੇ ਨੂੰ। ਤੇ ਕਬੂਤਰੀ ਚੰਗੀ ਹੈ ਹੁਣ, ਠੀਕ ਹੈ। ਬਸ ਆਪਣੇ ਲਵੀ ਆਈ ਹੋਈ ਆ, ਆਪਣੀ ਨੇ ਉਹ ਵੀ ਕਬੂਤਰ ਹਨਾ, ਪਰਾਂ ਵਾਲੇ ਲਿਆ ਚ ਤੁਹਾਨੂੰ ਪਤਾ ਹੀ ਹੈ। ਚਲੋ ਬਾਬੇ, ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ ਤੇ ਬਾਏ ਬਾਏ।